ਹੈਲੋ ਜੀ, SAT SHREE AKAL JI ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਤੇ ਲਓ ਜੀ, ਆਪਾਂ ਗੁਰਬਾਣੀ ਲਗਾਈ ਹੋਈ ਸੀ, ਪਾਠ ਸੁਣਦੇ ਪਏ ਸੀਗੇ ਤੇ ਮੈਂ ਤੁਹਾਨੂੰ ਬਾਹਰਲਾ ਵਿਊ ਦਿਖਾ ਦਿੰਨੀ ਆ ਘਰ ਤੋਂ ਬਾਹਰ। ਮਤਲਬ ਵਧੀਆ ਲੱਗਦਾ ਹੁੰਦਾ, ਮੈਨੂੰ ਬਹੁਤ ਵਧੀਆ ਲੱਗਦਾ ਇਸ ਟਾਈਮ ਛੱਤ 'ਤੇ ਚਲੇ ਜਾਓ, ਹੈ ਨਾ, ਘੁੰਮ ਲਓ ਥੋੜ੍ਹਾ ਬਹੁਤ। ਅਤੇ ਜਿਵੇਂ ਹੁਣ ਮੇਰੇ ਪਿੰਡ ਆ, ਮੇਰੇ ਪਿੰਡ ਦੇ ਬਲੋਗ ਤੁਸੀਂ ਦੇਖੇ ਹੋਣੇ ਆ, ਮੇਰੇ ਪੇਕੇ ਪਿੰਡ ਦੇ, ਉੱਥੇ ਤਾਂ ਵਿਹੜੇ ਦੇ ਵਿੱਚ ਹੀ ਘੁੰਮ ਲਓ, ਬੜਾ ਵਧੀਆ ਲੱਗਦਾ ਹੈ ਨਾ। ਹੁਣ ਇੱਥੇ ਇੰਨਾ ਵਿਹੜਾ ਹੈ ਨਹੀਂ ਗਾ ਅਤੇ ਇਸ ਲਈ ਫਿਰ ਐਂ ਹੁੰਦਾ ਵਾ ਵੀ ਛੱਤ 'ਤੇ ਚੱਲ ਜਾਓ, ਹੈ ਨਾ। ਫਿਰ ਮੈਂ ਬੱਚਿਆਂ ਨੂੰ ਤਾਂ ਭੇਜ ਹੀ ਦਿੰਦੀ ਹੁੰਦੀ ਹਾਂ, ਮੈਂ ਕਹਿੰਦਾ ਤੁਸੀਂ ਘੁੰਮ ਆਓ ਜਾ ਕੇ ਛੱਤ 'ਤੇ, ਕਿਉਂਕਿ ਬੇਟੀ ਵੀ ਕਾਫੀ ਖੁਸ਼ ਹੁੰਦੀ ਆ, ਸਰਗੁਣ ਵੀ ਨਾ, ਛੋਟੀ ਵੀ, ਅਤੇ ਉਹਨੂੰ ਫਿਰ ਵੱਡੇ ਬੱਚੇ ਲੈ ਜਾਂਦੇ ਆ, ਵੱਡੀ ਬੇਟੀ ਲੈ ਜਾਂਦੀ ਆ, ਚਲੋ ਉਹ ਜਾ ਕੇ ਘੁੰਮ ਘਾਮ ਆਉਂਦੇ, ਬੱਚੇ ਖੇਡ ਲੈਂਦੇ ਆ ਇੰਨੇ ਕੁ ਨਾਲ।
ਬਹੁਤ ਸੋਹਣੀ ਸੋਹਣੀ ਹਵਾ ਚੱਲ ਰਹੀ ਆ ਤੇ ਮੈਂ ਬਣਾਇਆ ਕਾਲੇ ਚਨੇ, ਰੱਖੇ ਹੋਏ ਆ, ਹਜੇ ਬਣਦੇ ਪਏ ਆ। ਰਹਿਰਾਸ ਸਾਹਿਬ ਚੱਲਦਾ ਸੀ ਨਾਲ ਨਾਲ, ਚਲੋ ਪਾਠ ਸੁਣਦੇ ਸੀਗੇ ਤੇ ਮੈਂ ਕਿਹਾ ਚੱਲ ਬਾਹਰ ਗੇੜਾ ਜਿਹਾ ਮਾਰ ਲਈਏ। ਬਹੁਤ ਸੋਹਣੀ ਹਵਾ ਚੱਲਦੀ ਆ, ਮਿੰਨੀ ਮਿੰਨੀ ਜੀ ਹਵਾ ਬਹੁਤ ਸੋਹਣੀ ਲੱਗਦੀ ਆ। ਹੁਣ ਤਾਂ ਸ਼ਾਮ ਦੇ ਵੇਲੇ ਵੈਸੇ ਵੀ ਹਵਾ ਬਹੁਤ ਸੋਹਣੀ ਲੱਗਦੀ ਆ, ਹੈ ਨਾ। ਤੇ ਬਾਕੀ ਕਾਫੀ ਦਿਨ ਹੋ ਗਏ ਮੈਥੋਂ ਵੀਡੀਓ ਨਹੀਂ ਪਈ ਸੀਗੀ ਤੇ ਬਸ ਮਨ ਹੀ ਨਹੀਂ ਕੀਤਾ, ਪਤਾ ਨਹੀਂ ਕਿਉਂ ਮੇਰਾ ਮਨ ਕਿਉਂ ਨਹੀਂ ਹੋਇਆ ਵੀਡੀਓ। ਮਤਲਬ ਕਈ ਵਾਰੀ ਹੋ ਜਾਂਦਾ ਨੈਗੇਟਿਵ ਜੇ ਸੋਚਣ ਲੱਗ ਜਾਂਦੇ ਹਾਂ ਆਪਾਂ, ਤੇ ਬਸ ਉਹੀ ਨੈਗੇਟਿਵਿਟੀ ਦੇ ਕਾਰਨ ਅੱਜ ਮੰਮੀ ਨੇ ਕਾਫੀ ਹਲੋਰਾ ਜਿਹਾ ਦਿੱਤਾ। ਮਾਵਾਂ ਹੀ ਆ ਜਿਹੜੀਆਂ ਆਪਾਂ ਨੂੰ ਮੋਟੀਵੇਟ ਕਰਦੀਆਂ ਨੇ, ਮਾਂ ਹਲੋਰਾ ਦੇ ਕੇ ਫਿਰ ਜਗਾਉਂਦੀਆਂ ਨੇ ਵੀ ਕਿਉਂ ਸੁੱਤੇ ਪਏ ਹੋ, ਉੱਠ ਖੜੋ, ਆਪਣਾ ਕੰਮ ਕਰੋ, ਹੈ ਨਾ। ਮੰਮੀ ਨੇ ਅੱਜ ਕਾਫੀ ਜ਼ਿਆਦਾ ਕਲਾਸ ਹੀ ਲਗਾਈ ਮੇਰੀ ਤੇ ਫਿਰ ਮੈਂ ਐਂਡ ਕੈਮਰਾ ਚੱਕ ਲਿਆ ਤੇ ਮੈਂ ਕਿਹਾ ਜਿਹੜੀ ਮੇਰੀ ਵੀਡੀਓ ਬਣੀ ਹਾਰ ਗਈ ਸੀ, ਫਿਰ ਦੁਬਾਰਾ ਕਿਹਾ ਵੀ ਨਹੀਂ, ਕਿਉਂ ਹਾਰਨਾ ਮਨਾ, ਜਾਂ ਤੁਹਾਡੇ ਮਾਂ ਬਾਪ ਦਾ ਪਿਆਰ ਤੁਹਾਡੇ ਨਾਲ ਆ, ਉਹਨਾਂ ਦੀ ਮਿਹਨਤ ਤੁਹਾਡੇ ਨਾਲ ਆ ਤਾਂ ਜ਼ਰੂਰ। ਲਓ ਭਾਈ ਸਬਜ਼ੀ ਵੇਚਦਾ ਫਿਰਦਾ।
ਜਿਹੜੀਆਂ ਮੈਂ ਹੁਣੇ ਵੀਡੀਓ ਕਲਿੱਪਸ ਲੈ ਕੇ ਲਈਆਂ ਹੋਈਆਂ ਤੁਹਾਨੂੰ ਦਿਖਾ ਰਹੀ ਸੀਗੀ, ਇਹ ਹੈਗੀਆਂ ਸੀਗੀਆਂ 10 ਤਰੀਕ ਦੀਆਂ ਤੇ ਹੁਣ ਇਹ ਹੈਗੇ ਆ ਅੱਗੇ 11 ਤਰੀਕ ਦੀ ਵੀਡੀਓ। ਤੇ ਇਸ ਦਿਨ ਪਹਿਰਾ ਸਾਹਿਬ ਦਾ ਪਾਠ ਕੀਤਾ ਸੀਗਾ ਮੈਂ ਤੇ ਉਹਦਾ ਪ੍ਰਸ਼ਾਦ ਤੇ ਜਲ ਪਿਆ ਵਾ, ਉਹ ਸਾਰਿਆਂ ਨੂੰ ਵੰਡੀ ਜਾਂਦੀ ਆ ਤੇ ਜਿਹੜਾ ਕੋਈ ਆਉਂਦਾ ਉਹ ਛਕ ਲੈਂਦਾ ਵਾ। ਤੇ ਇਹ ਨਾ ਫਲੀਆਂ ਨੇ, ਮੈਨੂੰ ਦੱਸ ਦਿਓ ਵੀ ਇਹ ਕਾਹਦੀਆਂ ਫਲੀਆਂ ਨੇ, ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਕਾਹਦੀਆਂ ਫਲੀਆਂ। ਐਕਚੁਅਲੀ ਸਾਡੇ ਇੱਥੇ ਗੁਆਂਢ 'ਚ ਦੇ ਗਏ ਸਾਨੂੰ, ਉਹਨਾਂ ਦੇ ਘਰ ਲੱਗੀਆਂ ਹੋਈਆਂ, ਉਹ ਖੁਦ ਵੀ ਬਣਾਉਂਦੇ ਆ ਤੇ ਉਹ ਕਹਿੰਦੇ ਤੁਸੀਂ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀਆਂ ਨੇ। ਤੇ ਮੈਂ ਕਿਹਾ ਚੱਲ ਕੋਈ ਨਾ ਬਣਾ ਤਾਂ ਲਵਾਂਗੇ, ਪਰ ਸਾਨੂੰ ਆਏਂ ਨਹੀਂ ਪਤਾ ਵੀ ਇਹ ਕਾਹਦੀਆਂ। ਇਹ ਦੇਖੋ ਇੱਦਾਂ ਦੇ ਬੀ ਆ ਇਹਦੇ ਵਿੱਚ, ਤੇ ਮੈਨੂੰ ਜ਼ਰੂਰ ਦੱਸਿਓ ਵੀ ਇਹ ਕਿਹੜੀਆਂ ਫਲੀਆਂ ਨੇ। ਸਬਜ਼ੀ ਮੈਂ ਬਣਾਈ ਸੀਗੀ, ਵਧੀਆ ਬਣੀ ਇਹਦੀ। ਤੇ ਕੰਮ ਮੈਂ ਇੱਥੇ ਸਾਰਾ ਖਤਮ ਕਰ ਲਿਆ ਮਾਰਨਿੰਗ ਦਾ, ਸਾਰਾ ਕੰਮ ਖਤਮ ਕਰਕੇ ਹੁਣ ਮੈਂ ਥੋੜ੍ਹੀ ਜਿਹੀ ਲੈਣੀ ਆ ਰੈਸਟ, ਕਿਉਂਕਿ ਕਾਫੀ ਅਰਲੀ ਮਾਰਨਿੰਗ 1 ਵਜੇ ਹੀ ਉੱਠ ਗਏ ਸੀਗੇ ਪਾਠ ਕਰਨਾ ਕਰਕੇ, ਤੇ ਹੁਣ ਬਸ ਇੱਦਾਂ ਹੀ ਆ ਵੀ ਨੀਂਦ ਲਾ ਲਈਏ। ਤੇ ਇੱਥੇ ਮੰਮੀ ਨਿਊਜ਼ ਵਗੈਰਾ ਸੁਣਦੇ ਆ ਪਏ।
ਲਓ ਜੀ, ਅਸੀਂ ਸਾਰਾ ਕੰਮ ਖਤਮ ਕਰਕੇ 5:30 ਵਜੇ ਮੇਰਾ ਪਾਠ ਖਤਮ ਹੋਇਆ ਸੀ। ਉਸ ਤੋਂ ਬਾਅਦ ਫਿਰ ਬੱਚਿਆਂ ਨੂੰ ਸਕੂਲ ਭੇਜਿਆ ਤੇ ਫਿਰ ਘਰ ਦੇ ਸਾਰੇ ਕੰਮ ਖਤਮ ਕਰਕੇ ਹੁਣ 10, 10:15 ਦਾ ਟਾਈਮ ਹੋ ਚੁੱਕਿਆ। ਸਰਗੁਣ ਵੀ ਨੇ ਵੀ ਨਹਾਈ ਕਰ ਲਈ, ਹੁਣ ਇਹਨੂੰ ਸਲਾਉਂਗੀ, ਨਾਲੇ ਆਪ ਸੌ ਲੂੰਗੀ ਹੁਣ ਘੰਟਾ ਡੇਢ ਘੰਟਾ। ਦਿਨੇ ਇੰਨੀ ਨੀਂਦ ਨਹੀਂ ਆਉਂਦੀ ਹੈਗੀ ਹੈ ਨਾ, ਜਿਹੜੀ ਰਾਤ ਨੂੰ ਨੀਂਦ ਆਉਂਦੀ ਆ ਉਹੋ ਜਿਹੀ ਦਿਨੇ ਆ ਹੀ ਨਹੀਂ ਸਕਦੀ। ਬੱਚੇ ਸਕੂਲ ਗਏ ਹੋਏ ਆ, ਹੁਣ ਸ਼ਾਂਤੀ ਆ ਥੋੜ੍ਹਾ ਟਾਈਮ, ਫਿਰ ਬੇਟੇ ਨੇ ਆ ਜਾਣਾ 1 ਵਜੇ ਨੂੰ, ਫਿਰ ਉਹ ਤੋਂ ਪਹਿਲਾਂ ਪਹਿਲਾਂ ਮੈਂ ਥੋੜ੍ਹਾ ਟਾਈਮ ਚਾਹੁੰਦੀ ਹਾਂ ਵੀ ਮੈਂ ਸੌਂ ਲਾਂ, ਕਿਉਂਕਿ ਮੇਰਾ ਨਾ ਸਿਰ ਭਾਰਾ ਭਾਰਾ ਹੋਇਆ ਪਿਆ। ਤਾਂ 1 ਵਜੇ ਉੱਠ ਗਈ ਸੀਗੀ, ਪਹਿਲਾਂ ਤਾਂ ਅਸੀਂ ਸੌਂ ਹੀ 11 ਵਜੇ ਆ ਹੈ ਨਾ, 11 ਵੱਜ ਹੀ ਜਾਂਦੇ ਆ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਵੀ ਜਲਦੀ ਪੈ ਜਾਈਏ, ਪਰ 11 ਦਾ ਟਾਈਮ ਹੋ ਹੀ ਜਾਂਦਾ ਹੈ ਨਾ ਸਾਡੇ ਘਰ ਤਾਂ। ਬੱਚੇ ਹੀ ਨਹੀਂ ਟਿਕਦੇ ਪਹਿਲਾਂ ਸਾਡੇ। ਹੁਣ ਇਹਨੂੰ ਸਲਾਉਂਗੀ ਤੇ ਆਪ ਵੀ ਸੌਂ ਜੂੰਗੀ ਥੋੜ੍ਹਾ ਟਾਈਮ, ਤੇ ਚਲੋ ਸੌਣਾ ਹੀ ਆ ਰੋਜ਼। ਪਰਮਾਤਮਾ ਦਾ ਨਾਂ ਲਿਆ ਗਿਆ, ਇੰਨੀ ਜ਼ਿਆਦਾ ਮਨ ਨੂੰ ਖੁਸ਼ੀ ਹੋਈ ਆ ਨਾ, ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਮਤਲਬ ਮੈਨੂੰ ਇੰਨਾ ਵਹਿਮ ਸੀਗਾ ਬਈ ਮੈਂ ਚੁਪਹਿਰਾ ਸਾਹਿਬ ਨਹੀਂ ਕਰ ਸਕਦੀ ਹੈ ਨਾ, ਮੈਂ ਕਿੱਦਾਂ ਕਰੂੰਗੀ, ਮੇਰੀ ਬੈਕ ਪੇਨ ਬਹੁਤ ਹੁੰਦੀ ਆ, ਮੈਂ ਕਿੱਦਾਂ ਬੈਠੂੰਗੀ। ਪਰ ਫਿਰ ਬਾਬਾ ਜੀਆਂ ਨੇ ਮਤਲਬ ਦੱਸਿਆ ਸਾਨੂੰ ਇੱਥੇ ਲੁਧਿਆਣਾ ਹੀ ਬਾਬਾ ਜੀ ਜਿਹੜੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ ਲੁਧਿਆਣੇ ਵੀ, ਤੇ ਇੱਥੋਂ ਅਸੀਂ ਪਤਾ ਕੀਤਾ, ਉਹ ਕਹਿੰਦੇ ਵੀ ਪਾਠ ਕਰੋ ਤੁਸੀਂ, ਵੀ ਤੁਹਾਨੂੰ ਕੋਈ ਉਹ ਦੰਡ ਥੋੜ੍ਹੀ ਨਾ ਦੇਣਾ ਵਾ ਗੁਰੂ ਮਹਾਰਾਜ ਨੇ, ਬਈ ਤੁਸੀਂ ਪਾਠ ਕਰੋ ਜਿਵੇਂ ਵੀ ਕਰ ਸਕਦੇ ਹੋ, ਵੀ ਉਵੇਂ ਪਾਠ ਕਰੋ ਤੁਸੀਂ, ਵੀ ਤੁਸੀਂ ਕੁਰਸੀ 'ਤੇ ਬੈਠ ਕੇ ਕਰ ਲਓ, ਤੁਰ ਫਿਰ ਕੇ ਕਰ ਲਓ ਹੈ ਨਾ, ਕੋਈ ਜ਼ਰੂਰੀ ਥੋੜ੍ਹੀ ਵੀ 4 ਘੰਟੇ ਦੇ 4 ਘੰਟੇ ਤੁਸੀਂ ਬੈਠਣਾ ਹੀ ਆ ਇੱਕ ਥਾਂ ਤੇ, ਤੁਸੀਂ ਜਿਵੇਂ ਕਰਨਾ, ਜਿਵੇਂ ਤੁਸੀਂ ਕੰਫਰਟੇਬਲ ਹੋ ਤੁਸੀਂ ਉੱਦਾਂ ਕਰ ਸਕਦੇ ਹੋ ਹੈ ਨਾ। ਤੇ ਫਿਰ ਮੇਰੇ ਮਨ ਨੂੰ ਥੋੜ੍ਹੀ ਜਿਹੀ ਇੱਦਾਂ ਤਸੱਲੀ ਹੋਈ। ਤੇ ਹੁਣ ਨਾ ਬੇਟੀ ਬਹੁਤ ਛੇਤੀ ਇਹਨੂੰ ਹੋਇਆ ਹੋਇਆ ਵਾ ਬਈ ਮੈਂ ਸੌਂ ਜਾ। ਤੇ ਇਸ ਲਈ ਮੈਂ ਜਿਹੜਾ ਵੀ ਕੋਈ ਚੁਪਹਿਰਾ ਸਾਹਿਬ ਕਰਨਾ ਚਾਹੁੰਦਾ, ਆਪਣੇ ਮਨ ਦੇ ਵਿੱਚੋਂ ਬਿਲਕੁਲ ਵਹਿਮ ਕੱਢ ਕੇ, ਕਿਉਂਕਿ ਗੁਰਬਾਣੀ ਆਪਾਂ ਨੂੰ ਵਹਿਮਾਂ 'ਚ ਨਹੀਂ ਪਾਉਂਦੀ, ਵਹਿਮਾਂ 'ਚੋਂ ਕੱਢਦੀ ਆ। ਵਹਿਮਾਂ ਭਰਮਾਂ ਤੋਂ ਬਿਲਕੁਲ ਦੂਰ ਹੋ ਕੇ ਤੇ ਆਪਦਾ ਆਰਾਮ ਨਾਲ ਪਾਠ ਕਰੋ ਤੇ ਆਪਦੇ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਆਪਣੀਆਂ। ਚੁਪਹਿਰਾ ਸਾਹਿਬ ਪਾਠ ਕਰਨਾ, ਪਤਾ ਹੀ ਆ ਗੁਰਬਾਣੀ ਬਹੁਤ ਕੁਛ ਦਿੰਦੀ ਆ। ਪਾਠ ਕਰਦੇ ਆ ਮਨ ਨੂੰ ਸ਼ਾਂਤੀ ਮਿਲਦੀ ਆ। ਅੱਜ ਇੰਨੀ ਸ਼ਾਂਤੀ, ਇੰਨੀ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਹੈ ਨਾ। ਤੇ ਅੱਜ ਮੈਂ ਸੈਕਿੰਡ ਡੇ ਕੀਤਾ ਸੀ, ਮਤਲਬ 2 ਹਫ਼ਤੇ 'ਚ ਦੋ, ਹਰ ਹਫ਼ਤੇ ਕਰਦੀ ਹਾਂ, ਜਿਵੇਂ ਬੁੱਧਵਾਰ, ਪਿਛਲੇ ਬੁੱਧਵਾਰ ਵੀ ਕੀਤਾ ਸੀ ਤੇ ਅੱਜ ਦੂਜਾ ਹਫ਼ਤਾ ਸੀਗਾ ਮੇਰਾ, ਦੂਜਾ ਪਾਠ ਸੰਪੂਰਨ ਹੋ ਗਿਆ। 5 ਪਾਠ ਮੈਂ ਸੁੱਖੇ ਸੀਗੇ ਚੁਪਹਿਰਾ ਸਾਹਿਬ ਦੇ, ਤੇ ਦੇਖਦੇ ਹਾਂ ਗੁਰੂ ਮਹਾਰਾਜ ਕਦੋਂ ਤੱਕ ਕਰਵਾਉਂਦੇ ਆ। ਤੇ ਚਲੋ ਜੀ, ਹੁਣ ਬੇਟੀ ਨੇ ਨਾ ਸੌਣਾ ਵਾ, ਬਹੁਤ ਜ਼ਿਆਦਾ ਨੀਂਦ ਆ ਰਹੀ ਹੈ। ਮੈਂ
ਬਸ ਥੋੜ੍ਹਾ ਜਿਹਾ ਟਾਈਮ ਸੌਂ ਲਈ ਸੀ ਦੁਪਹਿਰੇ। ਇੱਕ ਤਾਂ ਨੀਂਦ ਵੀ ਨਹੀਂ ਆਉਂਦੀ ਹੈਗੀ ਹੈ ਨਾ, ਬਾਕੀ ਫਿਰ ਕੋਈ ਨਾ ਕੋਈ ਬੋਲਦਾ ਰਹਿੰਦਾ ਘਰ ਦੇ ਵਿੱਚ, ਫਿਰ ਇੱਦਾਂ ਨੀਂਦ ਕਿੱਥੇ ਆਉਂਦੀ ਆ ਹੈ ਨਾ। ਅਤੇ ਜਿਹੜੀ ਰਾਤ ਨੂੰ ਨੀਂਦ ਆਉਣੀ ਆ ਉਹ ਦਿਨੇ ਨਹੀਂ ਆ ਸਕਦੀ ਹੈਗੀ ਦਿਨ ਦੇ ਵੇਲੇ। ਅਤੇ ਪਰ ਹੁਣ ਕੀ ਕਰੀਏ ਵੀ ਸੌਣਾ ਤਾਂ ਆਪਾਂ ਹਮੇਸ਼ਾ ਹੀ ਆ ਹੈ ਨਾ। ਅਤੇ ਮੇਰੇ ਕਾਫੀ ਕੰਮ ਉਲਝੇ ਹੋਏ ਨੇਗੇ ਜਿਹੜੇ ਸਿਰਫ ਪਰਮਾਤਮਾ ਦੀ ਕਿਰਪਾ ਨਾਲ ਹੀ ਹੋ ਸਕਦੇ ਆ, ਅਤੇ ਇਸ ਲਈ ਉਹਨਾਂ ਮੂਹਰੇ ਹੀ ਅਰਦਾਸਾਂ ਕਰਨੀਆਂ। ਜੇ ਆਪਾਂ ਦੁਨੀਆ ਤੋਂ ਮੰਗਾਂਗੇ ਤਾਂ ਤਮਾਸ਼ਾ ਬਣੂਗਾ ਹੈ ਨਾ। ਅਤੇ ਆਪਾਂ ਮੰਗਤੇ ਹਾਂ ਸਿਰਫ ਉਹ ਪਰਮਾਤਮਾ ਦੇ ਦਰ ਦੇ ਮੰਗਤੇ ਹਾਂ, ਉਹਨਾਂ ਤੋਂ ਮੰਗੀਏ ਅਤੇ ਉਹਨਾਂ ਨੇ ਦੇ ਕੇ ਵੀ ਮਿਹਣਾ ਨਹੀਂ ਮਾਰਨਾ, ਦੁਨੀਆ ਨੇ ਦੇ ਕੇ ਵੀ ਮਿਹਣਾ ਮਾਰ ਦੇਣਾ ਹੈ ਨਾ। ਅਤੇ ਇਸ ਲਈ ਬਸ ਇਹੀ ਆ ਵੀ ਮੰਗੋ ਤਾਂ ਬਸ ਉਹ ਦਰ ਤੋਂ ਮੰਗੋ ਜਿਹੜੇ ਸਭ ਨੂੰ ਦੇਣ ਵਾਲੇ ਆ ਹੈ ਨਾ। ਅਤੇ ਬਸ ਉਹਦੇ ਕਰਕੇ ਫਿਰ ਮੈਂ ਚੁਪਹਿਰਾ ਸਾਹਿਬ ਪਾਠ ਸ਼ੁਰੂ ਕਰਤੇ ਸੀ। ਕਾਫੀ ਟੈਨਸ਼ਨਾਂ ਨੇ, ਕਾਫੀ ਉਲਝਣਾਂ ਨੇ ਅਤੇ ਕਾਫੀ ਪਰੇਸ਼ਾਨੀਆਂ ਨੇ, ਅਤੇ ਹਰੇਕ ਪਰੇਸ਼ਾਨੀ, ਹਰੇਕ ਉਲਝਣ ਨਹੀਂ ਸ਼ੇਅਰ ਕੀਤੀ ਜਾਂਦੀ ਹੁੰਦੀ। ਵੈਸੇ ਵੀ ਮੈਥੋਂ ਨਹੀਂ ਸ਼ੇਅਰ ਹੁੰਦੀ, ਮੈਂ ਨਹੀਂ ਕਰ ਸਕਦੀ ਕਿਸੇ ਨਾਲ ਵੀ ਸ਼ੇਅਰ। ਅਤੇ ਇਹ ਨਹੀਂ ਗਾ ਵੀ ਪਰਿਵਾਰ ਬਹੁਤ ਚੰਗਾ ਵਾ, ਸਾਰਾ ਸਪੋਰਟਿਵ ਆ ਹੈ ਨਾ, ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਕਰਦੇ ਆ, ਮੇਰੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ। ਬਸ ਪਰ ਹੁੰਦੀਆਂ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਘਰਾਂ 'ਚ, ਕੋਈ ਜ਼ਰੂਰੀ ਨਹੀਂ ਹੈਗਾ ਵੀ ਲੜਾਈ ਕਲੇਸ਼ ਹੀ ਹੋਊਗਾ, ਲੜਾਈ ਕਲੇਸ਼ ਸਾਡੇ ਘਰ 'ਚ ਨਹੀਂ ਹੈਗਾ। ਅਤੇ ਬਸ ਇਹੀ ਜਿਹੜੀਆਂ ਛੋਟੀਆਂ ਛੋਟੀਆਂ ਪਰੇਸ਼ਾਨੀਆਂ ਹੁੰਦੀਆਂ ਇਹ ਨਾ ਅੱਗੇ ਨਹੀਂ ਵਧਣ ਦਿੰਦੀਆਂ ਹੈਗੀਆਂ, ਉਹ ਮਤਲਬ ਨੈਗੇਟਿਵਿਟੀ ਲੱਗੀ ਰਹਿੰਦੀ ਆ। ਹੁਣ ਮੈਂ ਇਹ YouTube ਦਾ ਕੰਮ ਸ਼ੁਰੂ ਕੀਤਾ ਸੀ, ਬਸ ਮੇਰਾ ਮਨ ਪਤਾ ਨਹੀਂ ਕਿਉਂ ਇੰਨਾ ਪਰੇਸ਼ਾਨ ਜਿਹਾ ਰਹਿਣ ਲੱਗ ਗਿਆ। ਮੈਂ ਕਿੰਨੇ ਹੀ ਦਿਨਾਂ ਤੋਂ ਕੋਈ ਬਲੌਗ ਨਹੀਂ ਸੀ ਬਣਾਇਆ। ਪਿੰਡ ਤੋਂ ਆਉਣ ਤੋਂ ਬਾਅਦ ਇੱਕ ਜਾਂ ਦੋ ਬਲੌਗ ਪਾਏ ਆ, ਮੁੜ ਕੇ ਮੈਂ ਕੋਈ ਬਲੌਗ ਨਹੀਂ ਬਣਾਇਆ। ਨਾ ਮੇਰਾ ਜੀਅ ਕਰਦਾ ਸੀ ਚੱਕਣ ਨੂੰ ਕੈਮਰਾ, ਬਸ ਸਾਰਾ ਦਿਨ ਡਿੱਗੂ ਡਿੱਗੂ ਇੱਦਾਂ ਹੋਈ ਜਾਂਦਾ ਸੀ ਜਿਵੇਂ ਪਤਾ ਨਹੀਂ ਕੀ ਸਰੀਰ 'ਚ ਹੋ ਗਿਆ ਹੁੰਦਾ। ਐਕਚੁਅਲੀ ਹੋਇਆ ਕੀ ਸੀਗਾ ਵੀ ਕੈਲਸਟਰੋਲ ਕਾਫੀ ਵੱਧ ਗਿਆ ਸੀ, ਜਿਹਦੇ ਕਰਕੇ ਮੈਨੂੰ ਡਿੱਗੂ ਡਿੱਗੂ ਹੋਈ ਜਾਂਦਾ ਸੀ ਸਰੀਰ। ਅਤੇ ਫਿਰ ਉਹ ਟੈਸਟ ਵਗੈਰਾ ਕਰਵਾਏ ਅਤੇ ਕੈਲਸਟਰੋਲ ਦਾ ਪ੍ਰੋਬਲਮ ਸੀਗੀ ਆਈ, ਅਤੇ ਉਹਦੀ ਮੈਡੀਸਨ ਹੁਣ ਸ਼ੁਰੂ ਕੀਤੀ ਆ। ਬਾਕੀ ਬਸ ਇੱਕ ਪਤਾ ਨਹੀਂ ਕਿਉਂ ਨੈਗੇਟਿਵਿਟੀ ਜੀ, ਜਦੋਂ ਆਪਣਾ ਸਰੀਰ ਨਾ ਠੀਕ ਹੋਵੇ ਨਾ ਫਿਰ ਨੈਗੇਟਿਵਿਟੀ ਵੀ ਬਹੁਤ ਆਉਂਦੀ ਆ, ਅਤੇ ਇੰਨੀ ਨੈਗੇਟਿਵਿਟੀ ਆਈ ਪਈ ਸੀਗੀ। ਅਤੇ ਹੁਣ ਬਾਬਾ ਜੀ ਨੇ ਕਿਰਪਾ ਕੀਤੀ ਆ, ਦੁਬਾਰਾ ਤੋਂ ਆਪਾਂ ਕੰਮ ਸਟਾਰਟ ਕੀਤਾ ਆਪਣਾ, ਅਤੇ ਪਾਠ ਵੀ ਕਰਨੇ ਸ਼ੁਰੂ ਕੀਤੇ ਆ ਵੀ ਬਸ ਬਾਬਾ ਜੀ ਕਿਰਪਾ ਕਰ ਦੇਣ ਹੁਣ। ਅਤੇ ਪਾਠ ਵੀ ਚੁਪਹਿਰਾ ਸਾਹਿਬ ਦੇ ਮੈਨੂੰ ਬਹੁਤ ਜ਼ਿਆਦਾ ਇਹ ਸੀਗਾ, ਮੈਂ ਕਿਹਾ ਮੈਂ ਕਿੱਦਾਂ ਕਰ ਸਕਦੀ ਹਾਂ ਹੈ ਨਾ, ਜਦ ਕਿ ਮੇਰੀ ਸਿਸਟਰ ਆ ਯੂਕੇ ਦੇ ਵਿੱਚ, ਇੰਨਾ ਸੋਹਣੇ ਪਾਠ ਕਰਦੀ ਆ ਉਹ, ਉੱਥੇ ਕੰਮ ਵੀ ਕਰਨਾ ਇੰਨਾ ਹਾਰਡ ਹੁੰਦਾ ਹੈ ਨਾ, ਘਰ ਵੀ ਸੰਭਾਲਣਾ, ਬੱਚਾ ਵੀ ਸੰਭਾਲਣਾ ਅਤੇ ਬਾਹਰ ਵੀ ਕੰਮ ਕਰਨਾ ਹੈ ਨਾ, ਉੱਥੇ ਵਿਹਲੇ ਬਹਿ ਕੇ ਤਾਂ ਖਾਇਆ ਹੀ ਨਹੀਂ ਜਾਂਦਾ। ਅਤੇ ਉਹ ਚੁਪਹਿਰਾ ਸਾਹਿਬ ਦੇ ਪਾਠ ਵੀ ਕਰ ਲੈਣੇ, ਅਤੇ ਮੈਂ ਕਹਿਣਾ ਵੀ ਉਹ ਕਿਵੇਂ ਕਰ ਲੈਂਦੀ ਆ, ਮੈਥੋਂ ਨਹੀਂ ਹੋ ਸਕਦੀ, ਮੇਰੀ ਬੇਟੀ ਛੋਟੀ ਆ, ਇੱਦਾਂ ਵਾ। ਪਰ ਪਤਾ ਕੀ ਆ, ਜਦੋਂ ਆਪਾਂ ਕੁਛ ਕਰਨਾ ਹੋਵੇ, ਜਦੋਂ ਨਾ ਕਰਨਾ ਹੋਵੇ ਬਹੁਤ ਬਹਾਨੇ ਆ, ਜਦੋਂ ਕੁਛ ਕਰਨਾ ਹੋਵੇ ਤਾਂ ਫਿਰ ਬਸ ਓਟ ਆਸਰਾ ਲਓ। ਮੈਂ ਬਾਬਾ ਜੀ ਮੂਹਰੇ ਬਹੁਤ ਅਰਦਾਸਾਂ ਕੀਤੀਆਂ, ਮੈਨੂੰ 2-3 ਮਹੀਨੇ ਹੋ ਗਏ ਸੀਗੇ ਬਾਬਾ ਜੀ ਮੂਹਰੇ ਅਰਦਾਸਾਂ ਕਰਨ ਨੂੰ, ਬਾਬਾ ਜੀ ਮੈਨੂੰ ਹਿੰਮਤ ਦੇ ਦਿਓ, ਬਸ ਮੇਰੀ ਹਿੰਮਤ ਨਹੀਂ ਬਣ ਰਹੀ, ਮੈਨੂੰ ਹਿੰਮਤ ਦੇ ਦਿਓ, ਮੈਂ ਚੁਪਹਿਰਾ ਸਾਹਿਬ ਦੇ ਪਾਠ ਕਰਨਾ ਚਾਹੁੰਦੀ ਹਾਂ, ਮੈਨੂੰ ਹਿੰਮਤ ਬਖਸ਼ ਦਿਓ ਬਸ। ਬਸ ਬਾਬਾ ਜੀ ਨੇ ਦੀ ਕਿਰਪਾ ਹੋ ਗਈ। ਕਹਿੰਦੇ ਬਿਨਾਂ ਕਿਰਪਾ ਤੋਂ ਤਾਂ ਕੁਛ ਵੀ ਨਹੀਂ ਹੋ ਸਕਦਾ, ਹੈ ਨਾ। ਆਪਾਂ ਪਾਠ ਵੀ ਨਹੀਂ ਕਰ ਸਕਦੇ, ਗੁਰਦੁਆਰਾ ਸਾਹਿਬ ਵੀ ਨਹੀਂ ਜਾ ਸਕਦੇ, ਜੇ ਕਿਰਪਾ ਨਹੀਂ ਹੈਗੀ ਪਰਮਾਤਮਾ ਦੀ। ਜੇ ਉਹਨਾਂ ਦੀ ਨਿਗਾਹ ਸਵੱਲੀ ਆ ਤਾਂ ਆਪਾਂ ਚੰਗੇ ਕੰਮ ਕਰ ਸਕਦੇ ਹਾਂ, ਹੈ ਨਾ। ਅਤੇ ਇੱਥੇ ਹੁਣ ਮੈਂ ਲੱਗ ਗਈ ਸੀ, ਜਿਹੜੀਆਂ ਫਲੀਆਂ ਉਹ ਵਾਲੀਆਂ ਸੀਗੀਆਂ, ਤੁਹਾਨੂੰ ਮੈਂ ਦਿਖਾਈਆਂ ਪਹਿਲਾਂ ਵੀਡੀਓ ਦੇ ਵਿੱਚ, ਉਹ ਕੱਟਤੀਆਂ ਸੀ, ਮੰਮੀ ਨੇ ਹੀ ਕੱਟਤੀਆਂ ਸੀ। ਅਤੇ ਇੱਥੇ ਮੈਂ ਲੱਗ ਗਈ ਸੀ ਉਹਦੀ ਸਬਜ਼ੀ ਬਣਾਉਣ। ਮੈਂ ਕਿਹਾ ਚਲੋ ਦੇਖਦੇ ਹਾਂ, ਪਰ ਮੈਂ ਨਾਲ ਦਾਲ ਵੀ ਬਣਾਈ ਸੀਗੀ, ਕਿਉਂਕਿ ਮੈਨੂੰ ਇਹ ਸੀ ਜੇ ਕਿਸੇ ਨੇ ਫਲੀਆਂ ਨਾ ਖਾਧੀਆਂ, ਕਿਉਂਕਿ ਇੱਕ ਨਵੀਂ ਜਿਹੀ ਚੀਜ਼ ਸੀ। ਇਹ ਵਾਲੀਆਂ ਫਲੀਆਂ ਤਾਂ ਅਸੀਂ ਕਦੇ ਨਹੀਂ ਬਣਾਈਆਂ, ਸੋਇਆਬੀਨ ਦੀਆਂ ਫਲੀਆਂ ਹੋ ਗਈਆਂ, ਇਹ ਵਾਲੀਆਂ ਅਸੀਂ ਬਣਾ ਲੈਂਦੇ ਹਾਂ, ਹੈ ਨਾ। ਇੱਕ ਹੋਰ ਹੁੰਦੀਆਂ ਪਤਲੀਆਂ ਪਤਲੀਆਂ ਜਿਹੀਆਂ, ਸੋਇਆਬੀਨ ਦੀਆਂ ਹੀ ਹੁੰਦੀਆਂ I think ਉਹ, ਅਤੇ ਉਹ ਵਗੈਰਾ ਉਹ ਤਾਂ ਅਸੀਂ ਬਣਾ ਲੈਂਦੇ ਹਾਂ। ਇਹ ਹੁਣ ਮੈਨੂੰ ਪਤਾ ਨਹੀਂ ਕਾਹਦੀਆਂ ਫਲੀਆਂ ਸੀਗੀਆਂ ਅਤੇ ਪਰ ਟੇਸਟੀ ਬਣੀ ਸੀਗੀ ਸਬਜ਼ੀ, ਕਾਫੀ ਵਧੀਆ ਬਣੀ ਸੀ। ਅਤੇ ਨਾਲ ਫਿਰ ਅਸੀਂ ਬਾਅਦ 'ਚ ਸੋਚਿਆ ਜਾਂ ਸੋਚ ਕੇ ਫਿਰ ਮੈਂ ਧੋਵੀਂ ਮੂੰਗੀ ਬਣਨੀ ਰੱਖਤੀ ਸੀ ਵੀ ਜੇ ਮੰਮਾ ਕਿਸੇ ਨੇ ਨਾ ਖਾਧੀ, ਮੈਂ ਕਿਹਾ ਫਿਰ ਵੀ ਚਲੋ ਨਾਲ ਧੋਵੀਂ ਮੂੰਗੀ ਬਣਾ ਲੈਂਦੇ ਹਾਂ, ਕਮ ਸੇ ਕਮ ਰੋਟੀ ਤਾਂ ਖਾ ਲੈਣਗੇ। ਅਤੇ ਇਹ ਮਨ ਜਿਹੇ ਨੂੰ ਹੋ ਗਿਆ ਸੀ। ਅਤੇ ਇੱਥੇ ਮੈਂ ਤੜਕਾ ਲਗਾਤਾ ਵਾ ਸਬਜ਼ੀ ਨੂੰ, ਅਤੇ ਫਲੀਆਂ ਅਤੇ ਆਲੂ ਕੱਟ ਕੇ ਪਾਇਆ, ਪਿਆਜ਼ ਟਮਾਟਰ ਦਾ ਤੜਕਾ ਲਾਇਆ ਸੀ ਅਤੇ ਬਸ ਵਧੀਆ ਬਣ ਗਈ ਸੀ ਸਬਜ਼ੀ, ਵੈਸੇ ਬਹੁਤ ਸਵਾਦ ਬਣੀ ਸੀ। ਬਸ ਇੱਦਾਂ ਹੀ ਆ ਜੀ, ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਇੱਦਾਂ ਦੇ ਆਉਂਦੇ ਰਹਿੰਦੇ ਆ ਵੀ ਜਿਹੜੇ ਆਪਾਂ ਨੂੰ ਹੈ ਨਾ ਪਤਾ ਨਹੀਂ ਕਿਉਂ ਇੰਨਾ ਨੈਗੇਟਿਵ ਕਰ ਦਿੰਦੇ ਆ। ਅਤੇ ਬਾਕੀ ਕਈ ਵਾਰੀ ਕਿਸੇ ਦੀ ਕਹੀ ਗੱਲ ਵੀ ਦਿਮਾਗ ਦੇ ਵਿੱਚ ਲੱਗ ਜਾਂਦੀ ਆ, ਹੈ ਨਾ। ਅਤੇ ਬਈ ਜੇ ਕੋਈ ਹੁਣ ਕਹਿ ਦਿੰਦਾ ਵੀ ਲੈ ਤੁਸੀਂ ਬਲੌਗ ਬਣਾਉਣ ਲੱਗ ਗਏ ਹੈਂ, ਫਿਰ ਤਾਂ ਤੁਸੀਂ ਸਾਰਾ ਦਿਨ ਫੋਨ 'ਤੇ ਹੀ ਰਹਿੰਦੇ ਹੋਵੋਗੇ ਇਹ, ਹੈ ਨਾ। ਹੁਣ ਜਿਵੇਂ ਕਿ ਮੈਨੂੰ ਸਰਵਾਈਕਲ ਦੀ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ, ਅਤੇ ਫਿਰ ਕਹਿੰਦੇ ਤੁਸੀਂ ਕਹਿੰਦੇ ਬਲੌਗ ਬਣਾਉਣ ਲੱਗ ਗਏ ਤਾਂ ਹੀ ਹੁਣ ਕਹਿੰਦੇ ਤੁਹਾਡੇ ਹੁਣ ਸਰਵਾਈਕਲ ਹੋ ਗਿਆ ਤੁਹਾਡੇ, ਤੁਸੀਂ ਫੋਨ ਜ਼ਿਆਦਾ ਯੂਜ਼ ਕਰਨ ਲੱਗ ਗਏ। ਅਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਬਈ ਬਿਨਾਂ ਗੱਲ ਤੋਂ ਵੀ ਫੋਨ ਬਹੁਤ ਲੋਕ ਯੂਜ਼ ਕਰਦੇ ਆ, ਹੈ ਨਾ। ਪਰ ਜੇ ਹੁਣ ਆਪਾਂ ਬਲੌਗ ਬਣਾਉਣ ਲੱਗ ਗਏ, ਇਹਦਾ ਮਤਲਬ ਇਹ ਥੋੜ੍ਹੀ ਆ ਵੀ ਆਪਾਂ ਨੂੰ ਤਾਂ ਹੀ ਸਰਵਾਈਕਲ ਹੋਇਆ ਵਾ। ਸਰਵਾਈਕਲ ਕੋਈ ਜ਼ਰੂਰੀ ਥੋੜ੍ਹੀ ਆ ਵੀ ਨਾਲੇ ਵੀ ਇਕੱਲਾ ਫੋਨ ਦੇਖਣ ਨਾਲ ਹੀ ਹੁੰਦਾ ਹੁੰਦਾ। ਚਲੋ ਮੈਂ ਮੰਨਦੀ ਹਾਂ, ਪਰ ਮੈਂ ਇੰਨਾ ਟਾਈਮ ਨਹੀਂ ਫੋਨ ਯੂਜ਼ ਕਰਦੀ ਹੈਗੀ, ਮੈਂ ਬਹੁਤ ਘੱਟ, ਕਿਉਂਕਿ ਮੈਨੂੰ ਘਰ ਦੇ ਕੰਮ ਕਾਫੀ ਆ, ਮੈਂ ਇੰਨੇ ਕੰਮਾਂ ਦੇ ਵਿੱਚ ਇੰਨਾ ਟਾਈਮ ਮੈਂ ਕਿੱਥੇ ਫੋਨ ਯੂਜ਼ ਕਰ ਸਕਦੀ ਹਾਂ। ਹਾਂ, ਇਹ ਆ ਬਈ ਵਲੋਗਿੰਗ ਦੇ ਨਾਲ ਥੋੜ੍ਹਾ ਜਿਹਾ ਮੇਰਾ ਕੰਮ ਵੱਧ ਗਿਆ ਸੀਗਾ, ਬਈ ਜਿਹੜਾ ਮੈਂ ਰੈਸਟ ਵਗੈਰਾ ਲੈਂਦੀ ਸੀ ਉਹਦੇ ਵਿੱਚ ਮੈਂ ਇਹਦੀ ਐਡੀਟਿੰਗ ਵਗੈਰਾ ਵੀਡੀਓ ਦੀਆਂ ਕਰਨੀਆਂ ਹੁੰਦੀਆਂ, ਹੈ ਨਾ, ਵਲੋਗ ਦੀਆਂ, ਅਤੇ ਇਹੀ ਆ। ਅਤੇ ਬਾਕੀ ਮੈਂ ਬਹੁਤ ਜ਼ਿਆਦਾ ਫੋਨ ਨਹੀਂ ਦੇਖਦੀ ਹੈਗੀ, ਇਹ ਵਹਿਮ ਆ। ਅਤੇ ਬਸ ਮੈंने ਪਤਾ ਨਹੀਂ ਕਿਉਂ ਹਿੱਟ ਜਿਹੀ ਕਰ ਜਾਂਦੀ ਹੈ ਕੋਈ ਗੱਲ ਨਾ, ਅਤੇ ਬਈ ਮੈਨੂੰ ਐਵੇਂ ਲੱਗਿਆ ਜਿਵੇਂ ਕੋਈ ਮਜ਼ਾਕ ਜਿਹਾ ਉਡਾ ਰਿਹਾ ਵਾ ਮੇਰਾ, ਹੈ ਨਾ। ਅਤੇ ਪਰ ਚਲੋ ਜੋ ਬਾਕੀ ਸਭ ਦੀ ਆਪਣੀ ਆਪਣੀ ਸੋਚਣੀ ਆ, ਤੇ ਮੈਨੂੰ ਮੇਰੇ ਮਾਂ ਬਾਪ, ਮੇਰੇ ਹਸਬੈਂਡ, ਮੇਰੀ ਫੈਮਿਲੀ ਮੇਰੇ ਨਾਲ ਆ। ਮੈਨੂੰ ਮਤਲਬ ਉਹ ਮੈਨੂੰ ਬਿਲਕੁਲ ਨਹੀਂ ਇੱਦਾਂ ਕਹਿੰਦੇ ਹੈਗੇ ਵੀ ਨਹੀਂ ਆਏਂ ਨਹੀਂ ਕਰਨਾ, ਬਲਕਿ ਉਹ ਮੇਰੇ ਨਾਲ ਆ, ਬੜੇ ਖੁਸ਼ ਨੇ ਉਹ ਵੀ ਹਾਂ ਬਹੁਤ ਸੋਹਣਾ ਕਰਦੇ ਆ। ਤੇ ਮੇਰੇ ਰਿਸ਼ਤੇਦਾਰ ਵੀ ਈਵਨ ਮੇਰੇ ਰਿਸ਼ਤੇਦਾਰ ਵੀ ਸਾਰੇ ਬਹੁਤ ਖੁਸ਼ ਆ, ਹੈ ਨਾ, ਵੀ ਬਹੁਤ ਸੋਹਣਾ ਬਣਾਉਂਦੀ ਆ, ਬਹੁਤ ਸੋਹਣਾ ਕਰਦੇ। ਮੈਨੂੰ ਸਾਰੇ ਕਹਿੰਦੇ ਆ, ਜਦੋਂ ਮੈਂ ਪਿੱਛੇ ਜਿਹੇ ਮਿਲ ਕੇ ਆਈ ਸਾਰੇ ਭੂਆ ਜੀ ਉਹਨਾਂ ਨੂੰ, ਕਹਿੰਦੇ ਸਾਨੂੰ ਤਾਂ ਬਹੁਤ ਵਧੀਆ ਲੱਗਦੀ ਆ ਤੂੰ ਕੰਮ ਕਰਦੀ ਫਿਰਦੀ, ਵੀ ਆਹ ਕਰ ਲਿਆ ਹੁਣ ਮੈਂ ਆਹ ਕਰ ਲਿਆ, ਕਹਿੰਦੇ ਬਹੁਤ ਵਧੀਆ ਲੱਗਦਾ। ਕਹਿੰਦੇ ਹੋਰ ਨਹੀਂ ਤਾਂ ਸਾਨੂੰ ਆਈਡੀਆ ਹੀ ਮਿਲ ਜਾਂਦਾ ਵੀ ਚੱਲ ਆਪਾਂ ਅੱਜ ਆਹ ਸਬਜ਼ੀ ਬਣਾਉਂਦੇ ਹਾਂ, ਅੱਜ ਨੀਟੂ ਨੇ ਇਹ ਬਣਾਈ ਆ, ਮਤਲਬ ਮੇਰਾ ਨਾਮ ਨਿੱਕਨੇਮ ਨੀਟੂ ਆ, ਵੀ ਇਹਨੇ ਇਹ ਬਣਾਈ ਆ, ਚਲੋ ਆਪਾਂ ਵੀ ਟਰਾਈ ਕਰ ਲੈਂਦੇ ਹਾਂ, ਤੇ ਇੱਦਾਂ ਹੋ ਜਾਂਦਾ। ਤੇ ਮਤਲਬ ਕਾਫੀ ਰਿਸ਼ਤੇਦਾਰ ਵੀ ਕਾਫੀ ਆ, ਪਰ ਜਿਹੜੇ ਇੱਧਰ ਆਂਢ ਗੁਆਂਢ ਹੋ ਗਿਆ ਹੈ ਨਾ, ਇਹ ਥੋੜ੍ਹਾ ਜਿਹਾ ਨਹੀਂ ਹੈਗਾ ਹੈ ਨਾ ਖੁਸ਼ ਮੇਰੀਆਂ ਵੀਡੀਓ 'ਤੇ। ਚਲੋ ਕੋਈ ਨਾ, ਬਾਕੀ ਹੁਣ ਸਾਰਿਆਂ ਨੂੰ ਖੁਸ਼ ਕਰਕੇ ਬਣਦਾ ਵੀ ਨਹੀਂ ਕੁਛ ਹੈ ਨਾ, ਵੀ ਸਾਰਿਆਂ ਨੂੰ ਖੁਸ਼ ਕਰ ਲਈਏ। ਲਓ ਜੀ, ਦੂਜੇ ਦਿਨ ਦਾ ਰਹਿਰਾਸ ਸਾਹਿਬ ਦਾ ਪਾਠ ਹੋ ਗਿਆ ਸ਼ੁਰੂ, ਤੇ ਇੱਧਰ ਆਪਣੀ ਸਬਜ਼ੀ ਵੀ ਪਾਠ ਸੁਣਦੇ ਸੁਣਦੇ ਸਬਜ਼ੀ ਵੀ ਆਪਾਂ ਰੈਡੀ ਕਰ ਲਈ। ਬਹੁਤ ਵਧੀਆ ਸਬਜ਼ੀ ਬਣੀ ਸੀ, ਦੇਖੋ ਰੰਗ ਕਿੰਨਾ ਸੋਹਣਾ ਸਬਜ਼ੀ ਦਾ, ਬਹੁਤ ਟੇਸਟੀ ਵੀ ਬਣੀ ਸੀਗੀ। ਪਰ ਮੈਨੂੰ ਇਹ ਨਹੀਂ ਪਤਾ ਵੀ ਇਹ ਕਿਹੜੀਆਂ ਫਲੀਆਂ ਦੀ ਸਬਜ਼ੀ ਆ, ਬਣਾ ਲਈ ਪਰ ਮੈਨੂੰ ਆਏਂ ਨਹੀਂ ਪਤਾ ਵੀ ਕਿਹੜੀ ਸਬਜ਼ੀ ਆ ਇਹ, ਹੈ ਨਾ। ਲਓ ਜੀ, ਤੇ
ਆ ਕਾਪੀ ਇੱਥੇ ਸੱਟਤੀ ਸਰਗੁਣ। ਦਾਦੀ ਆ ਜਾਓ, ਗੁੰਮ ਗਏ ਤੁਸੀਂ ਦਾਦੀ। ਤੇਰੀ ਮਾਸੀ ਕਹਿੰਦੀ ਹੈ ਯੂਕੇ ਦੇ ਵਿੱਚ, ਕਹਿੰਦੀ ਅੱਜ ਈਦ ਮਨਾਈ ਆ, ਤੇ ਪਾਕਿਸਤਾਨ ਦੇ ਵਿੱਚ ਵੀ ਕਹਿੰਦੀ ਅੱਜ ਈਦ ਮਨਾਈ ਆ। ਕਹਿੰਦੀ ਤੁਹਾਡੇ ਇੱਥੇ ਇੰਡੀਆ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਵਿੱਚ ਤੇ ਬੰਗਲਾਦੇਸ਼ ਦੇ ਵਿੱਚ ਕੱਲ ਨੂੰ ਈਦ ਆ। ਕਹਿੰਦੀ ਹੁਣ ਪਤਾ ਨਹੀਂ ਇਹ ਕੀ ਹੈਗੀ ਗੱਲ। ਕਿੰਨਾ ਸੋਹਣਾ ਲੱਗਦਾ ਚੰਦਰਮਾ ਕੋਲੇ, ਉਹ ਇੱਕ ਉਹ ਵੀ ਆ, ਤਾਰਾ ਵੀ ਆ ਨੇੜੇ ਹੈ ਨਾ, ਉਹ ਨਹੀਂ ਆ ਰਿਹਾ ਵਿੱਚ।
ਹਾਂ, ਉਹ ਨਾਰਥ ਸਟਾਰ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਦੇ ਆ ਗਿਆ।
ਹਾਂ, ਹਲਕਾ ਜਿਹਾ ਆਉਂਦਾ।
ਆਹਾ,
ਹਾਂ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਵਾ ਚੰਦਰਮਾ, ਬਹੁਤ ਜ਼ਿਆਦਾ ਪਿਆਰਾ।
ਦੇਖੋ ਇੰਨਾ ਸੋਹਣਾ ਲੱਗਦਾ ਵਾ ਵਿਊ, ਦੇਖੋ, ਵਾਓ।
ਚੰਦਰਮਾ ਦੇਖ ਰਹੇ ਸੀ ਤੇ ਸਾਡਾ ਬੱਚਾ ਉਹ ਚੜ ਕੇ ਬੈਠ ਗਿਆ।
ਇਹ ਬੱਚਾ ਇਹ ਬਹੁਤ ਸ਼ਰਾਰਤੀ।
ਇਹ ਬੱਚਾ ਬਹੁਤ ਸ਼ਰਾਰਤੀ ਆ, ਬਹੁਤ ਇੰਨਾ ਸ਼ਰਾਰਤੀ ਹੋ ਚੁੱਕਿਆ ਨਾ ਇਹ।
ਚਲੋ ਹੁਣ
ਬਾਏ ਬਾਏ ਸਰਗੁਣ, ਬਾਏ।
ਬਾਏ ਕਰਦੇ, ਬਾਏ ਕਰਦੇ, ਬਾਏ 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 ਸਰਗੁਣ ਬਾਏ।
ਕਾਪੀ ਹੱਥ 'ਚ ਰੱਖਦੀ ਆ, ਜਦੋਂ ਪੜ੍ਹਨਾ ਹੋਇਆ ਉਦੋਂ ਪੜ੍ਹਨਾ ਵੀ ਨਹੀਂ, ਉਦੋਂ 100 ਵਾਰ ਮੰਮੀ ਤੋਂ ਕਹਾਉਣਾ।
ਚਲੋ।
ਮੇਰਾ ਬੱਚਾ ਪੜ੍ਹ ਰਿਹਾ?
ਹਾਂਜੀ।
ਕਿੰਨਾ ਕੰਮ ਹੋ ਗਿਆ?
ਫਸਟ ਕੁਐਸਚਨ ਸਾਇੰਸ ਦਾ ਕਰ ਰਿਹਾ, ਇਹਦਾ ਬਸ ਲਾਸਟ ਪੁਆਇੰਟ ਹੈ।
ਠੀਕ ਆ, ਚਲੋ ਕਰ ਲਓ ਬੇਟਾ, ਕੰਪਲੀਟ ਕਰ ਲਓ, ਫਿਰ ਛੱਤ ਤੇ ਘੁੰਮ ਆਇਓ ਥੋੜਾ ਟਾਈਮ, ਠੀਕ ਆ? ਦੀਦੀ ਗਈ ਹੋਈ ਆ, ਉਹਨੂੰ ਲੈ ਕੇ, ਸਰਗੁਣ ਨੂੰ ਲੈ ਕੇ ਗਈ ਹੋਈ ਆ। ਕਰ ਲਓ, ਕਰ ਲਓ, ਕੰਪਲੀਟ ਕਰ ਲਓ, ਫਿਰ ਤੁਸੀਂ ਵੀ ਜਾ ਆਇਓ, ਟਾਈਮ ਤਾਂ ਬਹੁਤ ਹੋਇਆ ਪਿਆ।
ਅਸੀਂ ਇਹ ਤੋਂ ਬਾਅਦ ਹਿੰਦੀ ਦਾ ਕਰਕੇ ਕਰ ਲੈਣਾ ਫਿਰ ਮੈਂ।
ਠੀਕ ਹੈ, ਬਸ ਕੰਪਲੀਟ ਹੈ ਫਿਰ? ਸਾਰੇ ਸਬਜੈਕਟਾਂ ਦਾ ਹੋ ਜੂ?
SST ਦਾ ਰਹਿੰਦਾ ਹਜੇ, ਬਹੁਤ ਕੰਮ ਹੈ SST ਦਾ, ਬਹੁਤ ਵੱਡਾ ਕੁਐਸਚਨ ਹੈ ਇੱਕ ਬਹੁਤ।
ਚੱਲ ਕੋਈ ਕਰੋ ਫਿਰ।
ਅੱਜ ਹਿੰਦੀ ਦਾ ਕਰ ਲੂੰਗਾ ਨਾ, ਸਾਇੰਸ, ਹਿੰਦੀ ਤੇ ਪੰਜਾਬੀ।
ਨਹੀਂ, ਕੰਮ ਸਾਰਾ ਕਰਨਾ ਆਪਾਂ, ਜਿਹੜਾ ਸਕੂਲ ਦੇ ਵਿੱਚ ਹੋਮਵਰਕ ਮਿਲਿਆ ਉਹ ਸਾਰਾ ਕਰਕੇ ਜਾਣਾ।
ਇੱਕ ਮਿੰਟ, ਡਾਇਰੀ ਕਿੱਥੇ ਗਈ ਮੇਰੀ?
ਉਹ ਬੈੱਡ ਸ਼ੀਟ ਸਾਰੀ ਇਕੱਠੀ ਕੀਤੀ ਪਈ ਉਧਰਲੀ ਸਾਈਡ ਤੋਂ।
ਸਰਗੁਣ ਕਰਦੀ ਸੀਗੀ।
ਲਓ ਜੀ, ਬੇਟੀ ਪੜ੍ਹਦੀ ਸੀ ਬੈਠੀ। ਚਲੋ ਜੀ, ਹੁਣ ਆਪਾਂ ਇੱਥੇ ਹੀ ਕਰ ਦਿੰਨੇ ਆ ਵੀਡੀਓ the and. ਮੇਰੀ ਵੀਡੀਓ ਤੁਹਾਨੂੰ ਕੁਝ ਵੀ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਕੱਲ ਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।